ਸਭ ਤੋਂ ਪਹਿਲਾਂ ਬਹੁਤ-ਬਹੁਤ ਧੰਨਵਾਦ ਦਿੱਲੀ ਦੇ মিডিਆ ਦਾ print media electronic media social media ਦੇ ਜਿੰਨੇ ਵੀ ਮੰਚ ਜਿਨ੍ਹਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਅੱਜ ਬੜੇ ਗੰਭੀਰ ਮੁੱਦੇ ਤੇ ਪਰਨਾ ਕੁਛ ਵਿਚਾਰ ਵਟਾਂਦਰੇ ਸਾਂਝੇ ਕਰਨੇ ਨੇ ਕੱਲ ਜਿਹੜੀ ਉੱਤਰੀ ਜ਼ੋਨ ਕੌਂਸਲ ਦੀ 32ਵੀਂ ਮੀਟਿੰਗ ਹੋਈ ਹੈ ਨਾਰਥ ਜ਼ੋਨ ਕੌਂਸਲ ਜਿਹੜੀ ਹੈ ਉਹਦੀ 32ਵੀਂ ਮੀਟਿੰਗ ਹੋਈ ਹੈ ਜਿਹਦੀ ਪ੍ਰਧਾਨਗੀ ਮਾਨਯੋਗ ਗ੍ਰਹਿ ਮੰਤਰੀ ਸ਼੍ਰੀ ਅਮੀਸ਼ਾ ਜੀ ਨੇ ਕੀਤੀ ਉਦੇ ਵਿੱਚ ਹਰਿਆਣਾ ਨੇ ਰਾਜਸਥਾਨ ਨੇ ਹਿਮਾਚਲ ਨੇ ਜੰਮੂ ਕਸ਼ਮੀਰ ਨੇ ਲਦਾਖ ਨੇ ਪੰਜਾਬ ਨੇ ਆਪਣੇ ਆਪਣੇ ਪੱਖ ਰੱਖੇ ਜੋ ਇੰਟਰ ਸਟੇਟ ਥੋੜੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ ਉਹਨਾਂ ਬਾਰੇ ਆਪਣੇ ਪੱਖ ਰੱਖੇ ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣਾ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਰ ਰੀਕ ਨਾ ਰੱਖਾਂ ਬਸ ਇਹ ਤਾਂ মিডিਆ ਨੂੰ ਕੱਲ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜਾ ਦੱਸ ਦਿੰਨਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ ਨਾਲ ਜਿਹੜਾ ਡੋਸੀਅਰ ਇਹਨਾਂ ਦੇ ਲੋਕ ਜਿਹੜਾ ਉਹ ਵੀ ਨਾਲ ਹੈ ਆਮ ਤੌਰ ਮੈਂ ਤੌਰ ਤੇ ਮੁੱਖ ਮੁੱਦੇ ਜਿਹੜੇ ਸੀ ਜਿਨ੍ਹਾਂ ਚ ਮੈਂ ਮੁੱਦਿਆਂ ਦੀ ਗੱਲ ਕਰਾਂਗਾ ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀ ਬਾਰੇ Rajasthan ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ ਹਰੀਕੇ ਹੈਡਵਰਕਸ ਹੈ ਰੁਕ ਪੜ ਹੈਗਾ ਉਹਦਾ ਕੰਟਰੋਲ ਸਾਨੂੰ ਦੇ ਦੇ ਕਿਉਂਕਿ ਪਾਣੀ ਸਾਨੂੰ ਆਉਂਦਾ ਹਰਿਆਣਾ ਨੇ ਕਿਹਾ ਜੀ ਐਸਵਾਈਐਲ ਜਲਦੀ ਬਣਾ ਦੋ ਹਰਿਆਣਾ ਨੇ ਕਿਹਾ ਜੀ ਸਾਡੇ ਅੰਮ੍ਰਾਲਾ ਦੇ ਕੁਕ ਖੇਤਰ ਦੇ ਹਾਰਨਪੁਰ ਦੇ ਪੰਚਕੂਲੇ ਦੇ ਕਾਲਜ ਜਿਹੜੇ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਕਰ ਦਿੱਤਾ। ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੋਗਿੰਦਰ ਨਗਰ ਚ ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦੋ। ਉਹ ਪੰਜਾਬ ਕੋਲੇ। ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ 'ਚ ਸਾਡਾ 7.19 ਹਿੱਸਾ ਬਣਦਾ। ਉਹਨਾਂ ਦੇ ਦਿਓ ਜੀ। ਹੁਣ ਮੇਰੀ ਵਾਰੀ ਆਈ ਬੋਲਣ ਦੀ। ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ ਤੁਸੀਂ ਸੋਣੀ ਲਿਆਵੋਣ ਵੈਸੇ ਜਿੰਨਾਂ ਨੇ ਭਾਸ਼ਣਾ ਚ ਜਿਹੜਾ ਆਉਂਦਾ ਹੈ ਪੰਜਾਬ ਸਾਨੂੰ ਆ ਦੇ ਦੇ 50 ਸਾਨੂੰ ਆ ਦੇ ਦੇ ਮਿਲ ਚੁੰਡਣ ਲੱਗੇ ਹੋਏ ਤੁਸੀਂ ਪੰਜਾਬ ਇੱਕ ਕਹਿੰਦਾ ਸਾਨੂੰ ਹੈੱਡ ਵਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦੇਓ ਸਾਡਾ ਸੈਂਟਰ ਕਹਿੰਦਾ ਬੀਵੀਐਮਬੀ ਸਾਨੂੰ ਦੇ ਦਿਓ ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ ਮੈਂ ਕਿਹਾ ਜੀ ਜਦੋਂ ਅਸੀਂ ਕਹਿੰਨੇ ਕੁਝ ਦੇ ਦਿਓ 1600 ਕਰੋੜ ਰੁਪਏ ਸਾਨੂੰ ਦੇ ਦਿਓ ਤੁਸੀਂ ਅਜੇ ਤੱਕ ਕੋ ਦਿੱਤਾ ਨਹੀਂ ਕੀ ਕੀ ਦੇ ਦੀਏ ਜੀ ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗੱਲ ਇਹ ਤੋਂ ਸ਼ੁਰੂ ਕਰੇ ਪੰਜਾਬ ਆਰਾ ਸਾਡਾ ਬڑا ਭਾਈ ਹੈ بڑے ਭਾਈ ਕਾ ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨਾਲ ਝਾੜਦੇ ਹੋ ਨਾ ਕਿਤੇ ਛੋਟੇ ਭਾਈ ਘੁੱਗ ਵਸਣ ਵੱਡਾ ਭਾਈ ਉੱਜੜ ਜੇ ਇਹ ਕੋਈ ਇੱਕੋ ਇੱਕ ਤਰਕ ਹੈ ਜੀ 1952 ਤੋਂ ਜਾਰੀ ਗੱਲਾਂ ਕਰੀ ਜਾਂਦੇ ਆ 1966 ਦੀਆਂ ਗੱਲਾਂ ਚਲੋ ਜੇ 1966 ਦੀ ਅਸੀਂ ਗੱਲ ਕਹਿੰਨੇ ਆ ਕਿ ਪਾਈ ਜਿਹੜਾ ਪੁਨਰਗਠਨ ਐਕਟ ਸੀ 1966 ਚ ਬਣਿਆ ਸੀ ਉਹਦੇ ਅੰਤਰਗਾਹਤ ਇਹ ਸੰਸਥਾ ਸੀ ਜਿਹੜੀ BBMB ਇਹ ਰਚ ਰਾਜਸਥਾਨ ਦਾ ਹਿਮਾਚਲ ਲਈ ਸੈਣੀ ਬਣਨ ਅਰੇ ਪੇਰੀਅਨ ਸਟੇਟ ਹੀ ਹੈ ਨਹੀਂ ਇਹ ਕਿਉਂ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਤੱਕਾ ਮੈਂਬਰ ਹੋਵੇ ਜਦਕਿ ਉਹਦੇ ਐਕਸ ਆਫਿਸ ਤੋਂ ਮੈਂਬਰ ਦੋ ਹੈਗੇ ਨੇ ਉਸ ਵੇਲੇ ਤਾਂ ਕਹਿੰਦੇ ਨਾ ਜੀ 1966 ਚ ਸੋਧ ਕਰਨ ਲੋ ਜਿਸ ਵੇਲੇ ਅਸੀਂ ਇਹ ਕਹਿੰਦੇ ਆ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚ ਬੰਸੀ لال ਉਸ ਵੇਲੇ ਮੁੱਖ ਮੰਤਰੀ ਸੀ 50 ਸਾਲ ਪਹਿਲਾਂ ਦੀ ਲਗਭਗ ਗੱਲ ਹੈ ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ ਚ ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ ਤੇ ਕਿਤੇ ਕੁਰਸੀ ਸੀ ਐਮ ਦੀ ਥੱਲੇ ਲਾਤੀ ਫਰੰਟ ਰੋਅ ਚ ਪੰਜਾਬ ਦੇ ਸੀਐਮ ਦੀ ਤਾਂ ਲਾਤੀ ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਣੇ ਸਾਰੇ ਕਾਰਜਾਂ ਦਾ ਹਿੱਸਾ ਕੱਢਦੇ ਆ ਵਿੱਚੋਂ ਅਸੀਂ ਤੁਹਾਨੂੰ ਨਾ ਪੈਸਾ ਦੇਈਏ ਕੋਈ ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ ਉਹਨਾਂ ਨੇ ਖੁਦ ਖੇਤਰਾ ਦੀ ਯੂਨੀਵਰਸਿਟੀ ਬਣਾਈ ਹੁਣ ਕੁਲ ਚੇਤਰਾਜ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨਿਕਲ ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ ਚ ਕਾ ਪਾਉਣਾ ਚਾਹੁੰਦੇ ਨੇ ਕਾਲਜ ਅਸਲ ਚ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸ਼ਾਸ਼ਣਾਂ ਨੇ ਕਿਉਂਕਿ ਉਹਨੇ ਦੇ ਗ੍ਰੈਜੂਏਟ ਖਤਮ ਹੋ ਗਏ 50 ਸਾਲ ਹੋ ਗਏ ਉਹਨੂੰ ਗ੍ਰੈਜੂਏਟ ਜਿਹੜੇ ਖਤਮ ਹੋ ਗਏ ਤਾਂ ਸੈਨੇਟ ਦੇ ਵਿੱਚ ਵੜਨ ਨੇ ਕੋਸ਼ਾ ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਈ ਨਾ ਹੈ ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ ਸੀ ਉਹਨਾਂ ਨੂੰ ਸੰਭਾਲਣਾ ਸਾਡੀ ਲੈਗਸੀ ਹੈ ਸਾਡਾ ਵਿਰਸਾ ਹੈ ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿਨੀਕੇਟ ਇਹ ਕੱਲ ਮੈਂ ਗੱਲ ਕਹੀ ਲੱਗੇ ਜੇ ਹੁਣ ਤੁਸੀਂ ਇਸ ਤਰੀਕੇ ਨਾਲ ਆਗੇ ਫਿਰ ਤੇ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਵਿਚ ਆਓ ਮੋਰਚਾ ਲਾਇਆ ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋ ਤੁਸੀਂ ਨੋਟੀਫਿਕੇਸ਼ਨ ਆਵਸਲੇ ਪਰ ਉਹਨੇ ਚਾਹੀਦੀ ਤੁਸੀਂ ਕਲੈਰਟੀ ਨਹੀਂ ਕੀਤੀ 28 ਵਾਲਾ ਚੱਲੂਗਾ 30 ਵਾਲਾ ਚੱਲੂਗਾ 30 ਵਾਲੇ ਤਰੀਕ ਦੱਸਾਂਗੇ 28 ਵਾਲੇ ਦੱਸਦੇ ਨਹੀਂ ਕਲੀਅਰ ਕਰੋ ਹੁਣੀ ਬੱਚੇ ਸਟੂਡੈਂਟ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ ਉਹ ਉਥੇ ਰਾਤਾਂ ਨੂੰ ਜਾਗਦੇ ਨੇ ਉਹ ਉਥੇ ਨਾਰੇ ਲਾਉਂਦੇ ਫਿਰਦੇ ਆ ਉਹ ਉਥੇ ਪੁਲਿਸ ਨਾਲ ਲੜਦੇ ਫਿਰਦੇ ਫਿਰ ਮੁੱਦਾ ਆਇਆ SBYL ਦਾ एसवाईएल ਦਾ ਮਤਲਬ ਕੀ ਹੈ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦੋ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕਿ ਇਹ ਹੈ ਮੈਂ ਇਹ ਹੱਲ ਦੱਸ ਦਿੰਨੇ ਹਾਂ ਐਸਵਾਈਐਲ ਦਾ ਹੱਲ ਉਹਦੇ ਨਾਮ 'ਚ ਹੀ ਹੈ ਐਸਵਾਈਐਲ ਨੂੰ ਯੀਐਸਐਲ ਕਰ ਦੋ ਸਤਲੁਜ-ਜਮੁਨਾ ਲਿੰਕ ਦੀ ਬਜਾਏ ਜਮੁਨਾ-ਸਤਲੁਜ ਲਿੰਕ ਕਰ ਦੋ ਜਮੁਨਾ ਬਿਹਾਰ ਤੋਂ ਹੋ ਕੇ ਬੰਗਾਲ ਤੋਂ ਕੇ ਬੰਗਲਾਦੇਸ਼ ਤੱਕ ਡੋਬੋ ਦਿੰਦੀ ਹੈ ਤੁਸੀਂ ਪਾਣੀ ਉੱਧਰੋਂ ਕੱਢ ਦੋ ਹਰਿਆਣੇ ਨੂੰ ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ ਸਤਲੁਜ ਪਹਿਲਾਂ ਦਰਿਆ ਰਹਿ ਗਿਆ ਹੁਣ ਸਤਲੁਜ ਤਾਂ ਨਾਲਾ ਬਣ ਗਿਆ ਬਾਈ ਅਸਲ ਕਰੋ ਅੱਜ ਕੱਲ ਕਿਹੜੇ ਕੋ ਗ੍ਰੈਵਟੀ ਦੀ ਪ੍ਰੋਬਲਮ ਹੈ ਜੇ ਤੁਹਾਨੂੰ ਸ਼ਾਰਦਾ ਲੈ ਕੇ ਜਾ ਸਕੋ ਯਮਨਾ ਸ਼ਾਰਦਾ ਪ੍ਰੋਜੈਕਟ ਅੱਜ ਕੱਲ ਤਾਂ ਚੰਦ ਨੂੰ ਨਹਿਰਾ ਕੱਢਣ ਦੀ ਗੱਲ ਚੱਲ ਰਹੀ ਹੈ ਟੈਕਨੋਲੋਜੀ ਇੰਨੀ ਆ ਗਈ ਚੈੱਕ ਡੈਮ ਬਣ ਰਹੇ ਨੇ ਉੱਚੇ ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉੱਥੇ ਪਾਣੀ ਬਚਾਇਆ ਜਾ ਰਿਹਾ ਫਿਰ ਆ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ ਇਹ ਮੁੱਦਾ ਚੰਡੀਗੜ ਦਾ ਮੈਂ ਕਹਿੰਦਾ ਮੈਂ ਤਾਂ ਹਰਿਆਣੇ ਤੋਂ ਚੰਡੀਗੜ ਪੰਜਾਬ ਵਾਸਤੇ ਮੰਗਣ ਆਇਆ ਸੀ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ ਇਹ ਵੀ ਪੁਨਰਗਠਨ ਐਕਟ 1966 ਚ ਹੈ 66 ਦਾ ਐਕਟ ਨੰਬਰ 31 ਹੈ ਵਿਸ਼ੇਸ਼ ਧਾਰਾ 4 ਹੈ ਤੇ ਉਹਦੇ ਚ ਚੰਡੀਗੜ 1 ਨਵੰਬਰ 66 ਤੋਂ ਕੇਂਦਰ ਸਸ਼ਸਤ ਪ੍ਰਦੇਸ਼ੋ ਨਾਮ ਕੀਤਾ ਗਿਆ ਉਹਦੇ ਚ 1970 ਚ ਇੰਦਰਾ ਗਾਂਧੀ ਜੀ ਨੇ ਤੇ ਸਪਸ਼ਟੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਤਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਦਰ ਚਲਜੀਬ ਲਾਹੌਰ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ 1966 ਐਕਟ ਉਹ ਤਾਂ ਕਹਿੰਦੇ ਨਹੀਂ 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 ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦੇ 1966 ਦੇ ਮਤਾਬਕੀ ਦੇਖ ਲਓ ਤਾਂ ਕਹਿੰਦੇ ਨਹੀਂ ਨਹੀਂ ਇਸ ਨੂੰ ਬਦਲ ਸਕਦੇ ਆ। ਮਗਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਆਇਆ ਸੀ ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ ਕੋਈ ਸਾਡਾ ਹਿੱਸਾ ਹੈ ਜੀ ਮੈਂ ਕਿਹਾ ਹੜਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਲਬ ਤਬਾਹ ਹੋ ਗਈ ਫਸਲ ਇਨਫਰਾਸਟ੍ਰਕਚਰ ਬਿਜਲੀ ਬੋਰਡ ਦੇ ਖੰਬੇ ਟੁੱਟ ਗਏ ਗ੍ਰਿਡ ਡੁੱਬ ਗਏ ਲੋਕਾਂ ਦੇ ਘਰ ਡੁੱਬ ਗਏ ਮੋਤਾਂ ਵੀ ਹੋ ਗਏ 70 ਦੇ ਨੇੜੇ ਸਕੂਲ ਕਾਲਜ ਡੁੱਬ ਗਏ ਟੁੱਟ ਗਏ ਤੁਸੀਂ 1600 ਕਰੋੜ ਕਿਹਾ ਸੀ ਤੁਸੀਂ ਦਿੱਤਾ ਨਹੀਂ ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ 20000 ਰੁਪਏ ਪਰ ਏਕੜ ਮੁਆਵਜ਼ੇ ਅਸੀਂ ਭੰਡ ਰਿਹਾ ਹਰੂ ਚੈੱਕ ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ 150 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ ਉਤੋਂ ਬਾਅਦ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ ਚੌੜ ਲੈਣੀਆਂ ਸਾਥੋਂ ਕਣਕ ਲੈਣੀਆਂ ਸਾਥੋਂ ਸਰੋਂ ਲੈਣੀਆਂ ਸਾਥੋਂ ਦਾਣਾ ਲੈਣੀਆਂ ਸਾਥੋਂ ਗੰਨਾ ਲੈਣਾ ਸਾਥੋਂ ਸੂਰਜਮੁਖੀ ਸਾਥੋਂ ਤੇ ਜਦੋਂ ਅਸੀਂ ਕੁਝ ਮੰਗੀਏ ਨਾ ਪਾਣੀ ਨਹੀਂ ਮਿਲਦਾ ਪਾਣੀ ਤਾਂ ਅਸੀਂ ਇਹਦੇ ਜਾਂਦੇ ਮੈਂ ਕਿਹਾ ਫਿਰ ਗਮਲੇ ਚ ਬੀਜੇ ਕਰੀਏ ਫਸਲਾਂ ਸਿੰਪਲ ਗੱਲ ਹੈ ਫਸਲਾਂ ਤਾਂ ਪਾਣੀ ਮੰਗਣਗੇ ਨਾ ਫਸਲ ਵਾਸਤੇ ਪਾਣੀ ਹੋਊ ਚਾਹੀਦਾ ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ ਸਾਰੇ ਐਗਰੀਮੈਂਟ ਰੈਪੀਰੀਅਨ ਲਾ ਮੁਤਾਬਕ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ 1956 ਦਾ ਲਾਈ ਫਿਰ ਕਦੇ ਰਿਵਿਊ ਹੀ ਨਹੀਂ ਹੋਇਆ ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ ਅੱਜ ਕਿੰਨਾ ਪਾਣੀ ਆ ਉਸ ਆਹ ਨਾਲ ਗੱਲ ਕਰ ਤੁਸੀਂ ਸਤਰੋਜ ਦੇ ਜਾ ਕੇ ਦੇਖ ਲਿਓ ਕਿਥੋਂ ਦੇ ਦੀਏ ਤੁਹਾਨੂੰ ਨਹਿਰ ਤੇ ਫਿਰ ਰਾਵੀ ਵਿਆਸ ਚੋਂ ਹਿੱਸਾ ਮੰਗਦੇ ਆ ਰਾਵੀ ਵਿਆਸ ਦਾ ਹਰਿਆਣਾ ਕੀ ਲੈਣ ਦੇਣਾ ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਦੇ ਵਿਆਸ ਦਾ ਤੇ ਫਿਰ ਯਮਨਾ ਚ ਫਿਰ ਪੁਨਰ ਐਕਟ ਚ ਯਮਨਾ ਪੰਜਾਬ ਦੇ ਨਾਲ ਲੱਗਦੀ ਸੀ ਉਹ ਉਹਦੇ ਚ ਮੁੱਖ ਕਹਿੰਦੇ ਉਹ ਚ ਤਾਂ ਕੱਲਾ ਪੰਜਾਬ ਹਰਿਆਣਾ ਉਹ ਚੋਂ ਪਾਣੀ ਵਹਿ ਰਿਹਾ ਹੈ ਪਰ ਜੇ 50 ਮੰਗਦੇ ਜਮਨਾ ਚੋਂ ਵੀ ਜਮਨਾ ਚੋਂ ਸੱਦੋ ਨਹੀਂ ਇਹ ਤਾਂ ਸਾਡਾ ਹੈ ਮਲੇ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ ਇੱਕ ਵਾਰੀ ਪਟਵਾਰਾ ਹੋ ਗਿਆ ਪੰਚਾਇਤ ਨੇ ਬੈਹ ਘਰਤਾ ਤੇ ਉਦੋਂ ਬਾਅਦ ਆਪਣਾ ਆਪਣਾ ਦੇਖਦੇ ਨੇ ਉਹ ਆਪਣਾ ਆਪਣਾ ਆਉਦੇਪ ਕਬੀਲਦਾਰੀ ਆਪਣੇ ਖਰਚੇ ਅਮਤਾਬਕ ਚਲਾਉਂਦੇ ਨੇ ਇੱਥੇ ਹਟਦੀ ਨਹੀਂ ਆ ਜੋਂ ਪੈ ਨਿਕਲਦੇ ਪੰਜਾਬ ਨੂੰ ਪੰਜਾਬ ਆ ਪੰਜਾਬ ਤੋਂ ਆਲੇ ਦੋ ਮੈਂ ਕਹਿੰਦੀ ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇ ਸਾਡਾ ਕਿੱਧਰਲੇ ਪਾਸੇ ਆ ਇਧਰ ਪਾਕਿਸਤਾਨ ਹੈ ਇਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਇਧਰੋਂ ਮਾਂਚਲ ਵਾਲੇ ਆ ਗਏ ਨਮੀ ਨਮਾ ਲੈ ਕੇ ਇਧਰ ਹਰਿਆਣਾ ਹੈ ਅਜਾਈਏ ਕਿਧਰ ਨੂੰ ਜੀ ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ ਮੈਂ ਕਹਿੰਦੀ ਜੇ ਸਾਡੇ ਕੋਲ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ ਤੁਸੀਂ ਤਾਂ ਵੀ ਮੰਗਣਾ ਸੀ ਇਹ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ ਫਿਰ 60 40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ ਅਫਸਰ 60% ਸਾਡੇ 40% ਹਰਿਆਣਾ ਦੇ ਚਾਹੀਦੇ ਨੇ ਨਾ ਉਹ ਉਹ ਨਹੀਂ ਪੂਰਾ ਕਰਨਾ ਉਹ ਚ ਤੁਸੀਂ ਆਰ ਦੇ ਲਈ ਜਾਂਦੇ ਫਿਰ ਕੋਈ ਕਹਿੰਦਾ ਇਹਨਾਂ ਚੋਂ ਇੱਕ ਇੱਕ ਸਟੇਟ ਕਹਿੰਦੀ ਆ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ ਰਾਜਸਥਾਨ ਨੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ ਮਗਰ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਹੈ ਉਹਦੇ ਨਾਲ ਤਾਂ ਗੱਲ ਕਰ ਲਓ ਆ ਇਧਰ ਨਾਲ ਕਹਿੰਦਾ ਵਧਾ ਦਿਓ ਇਧਰ ਨਾਲ ਕਹਿੰਦਾ ਘਟਾ ਦਿਓ ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੈ ਹੱਕਾਂ ਦਾ ਮੈਂ ਗੱਲ ਕਹੀ ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ ਮੇਰੇ ਨਾਲ ਸੀ ਪੰਜਾਬ ਦੇ ਕਿ ਜਦੋਂ ਹੜਾ ਹੈ ਤਾਂ ਅਸੀਂ ਹਰਿਆਣਾ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ ਨੇ ਨਾ ਸੰਤਨ ਪਾਣੀ ਚਾਹੀਦਾ ਅਸਕੇ ਲਈ ਕਿਲਾ ਹੁੰਦੋ ਦੋਨਾਂ ਦੇ ਇਰੀਗੇਸ਼ਨ ਸੈਕਟਰ ਤੇ ਚੀਫ ਸੈਕਟਰ ਨੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮੈਂ ਕਹਿੰਦਾ ਜੀ ਅਸੀਂ ਡੁੱਬਣ ਵਾਸਤੇ ਰੱਖਿਆ ਹੈ ਫਿਰ ਹੁਣ 4 ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ ਝੋਨੇ ਸੀਜ਼ਨ ਹੈ ਉਦੋਂ ਕਹਣਗੇ ਪਾਣੀ ਚਾਹੀਦਾ ਫਿਰ ਰੈਪੇਰੀਅਨ ਕਿਹੜਾ ਹੋਇਆ ਜਿਹੜਾ ਮਰਦਾ ਜਿਹੜਾ ਡੁੱਬਦਾ ਨੂੰ ਸਾਨੂੰ ਮੈਂਬਰ ਦੇ ਦੋ ਪੀਪੀਐਮਪੀ ਚ ਨੂੰ ਸਾਨੂੰ ਐਸਵਾਈਐਲ ਵੀ ਕੱਢ ਦੋ ਪਰ ਜਦੋਂ ਜਦੋਂ ਕੋਈ ਸੰਕਟ ਆਕਰ ਪਾਣੀ ਸਾਨੂੰ ਨਾ ਦੇ ਉਹ ਕੋ ਆਪਣਾ ਮਰੋ ਡੱਬੋ ਖਾ ਖਾਪੋ ਬੜੇ ਜ਼ੋਰ ਦਾ ਤਰੀਕੇ ਨਾਲ ਮੈਂ ਗੱਲ ਰੱਖੀ ਫੇਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ ਜਿਹੜੀ ਪਾਕਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਉਹ ਜਿੰਨਾ ਪੰਜਾਬ ਚ ਜਾਂਦੀ ਹੈ ਨਾ ਅਸੀਂ ਉੱਥੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਆ ਬਿਜਲੀ ਵਾਲੇ ਜਿਗਾ ਜਗਾ ਲਾ ਲੈਣੇ ਆ ਬਿਜਲੀ ਬਣ ਚੋਗੀ ਤੇ ਪਾਣੀ ਨਿਕਲ ਜਾਕਰ ਕੋ ਵੇਚ ਦੀ ਉਹਨਾਂ ਨੇ ਕਰਤਾ ਕਲੇਮ ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾ ਘਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ ਮਤਲਬ ਕਿਸ ਕਿਸੇ ਅਫਸਰ ਤੋਂ ਯਾਰ ਥੋੜਾ ਸਹੀ ਤਰੀਕੇ ਨਾਲ ਦਿਖਾ ਲਿਆ ਕਰੋ ਘਟੋ ਘਟ ਐਡੀ ਵੱਡੀ ਮੀਟਿੰਗ ਜਾ ਰਹੇ ਜਦ ਤੁਸੀਂ ਹੈ ਕਹੋ ਫਿਰ ਕਾਮਰੇਟਾਂ ਨੇ ਕਿਹਾ ਸੀ ਇੱਕ ਵਾਰ ਪਹਿਲਾਂ ਜائیں ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ ਸੰਤ ਫੋਕਾ ਪਾਣੀ ਦੇ ਦੇਣਗੇ ਜائیں ਕਹੋ ਫਿਰ ਸੋ ਮਤਲਬ ਹਾਸੋ ਜਣੀਆਂ ਮੰਗਾ ਨੇ ਬਸ ਪੰਜਾਬ ਨੂੰ ਕਹਿ ਜੋ ਜਿੱਧਰਲੇ ਪਾਸੇ ਦੀ ਪੰਜਾਬ ਨੂੰ ਕਹਿ ਜੋ ਮੈਂ ਕਹੇ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ ਇਹ 32ਵੀਂ ਮੀਟਿੰਗ ਹੈ 33 ਵਿੱਚ ਵੀ ਇਹੀ ਹੋ 34 ਵਿੱਚ ਵੀ ਇਹੀ ਸੈਪਟੇ ਹੋਣਗੇ 35 ਵਿੱਚ ਵੀ ਇਹੀ ਹੋਣਗੇ ਅੱਜ ਨਿਬੜ ਕੇ ਜਾਓ ਇਹਨਾਂ 28 ਮੁੱਦਿਆਂ ਚੋਂ ਆਟਾ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨ ਵਾਲੀ ਕਾਰਿਆ ਵਾਲੀ ਪਈ ਹੈ 28 ਚੋਂ 11 ਪਾਣੀਆਂ ਨਾਲ ਸੰਬੰਧੀ 11 ਨਿਗਰਨ ਪੰਜਾਬ ਨਾਲ ਸੰਬੰਧੀ 11 ਨਿਗਰਨ ਚ ਪੰਜਾਬ ਦੇ ਵਿਰੁੱਧ ਸੀ ਸਾਰੇ ਤੇ ਸਾਰੇ ਜਿਹੜੇ ਮੈਂ ਤੁਹਾਨੂੰ ਦੇਖ ਜਾਊਂਗਾ ਇਹ ਜਮਨਾ ਦੇ ਪਾਣੀਆਂ ਦੀ ਵੰਡ ਹੈ ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ ਦੂਜੇ ਰਾਜਾਂ ਤੋਂ ਹਿਥਿਆਰ ਆਉਂਦੇ ਨੇ ਮੱਧ ਪ੍ਰਦੇਸ਼ ਤੋਂ ਤੇ ਅਸੀਂ ਐਸੀ ਕਿ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਇਹ 40% ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਹੈ ਕਿਉਂਕਿ ਸਾਡਾ ਬਾਰਡਰ ਸਟੇਟ ਹੈ ਨੈਸ਼ਨਲ ਸਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਆਂ ਤੇ ਪਹਿਲਾ ਚਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਸੀ ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ ਥੋੜੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਅਸੀਂ ਇਸ ਵਾਰ 6 ਜਨਵਰੀ ਤੇ 15 ਅਗਸਤ ਤੇ ਅੱਜ ਆਪੀਆਂ ਅਸੀਂ ਲੈ ਕੇ ਦਿੱਤੀਆਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ ਅਸੀਂ ਤਾਂ ਉਹ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਆ ਬਹੁਤ ਕੁਝ ਦੇਈ ਜਾਂਦੇ ਆ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਉੱਠ ਜਾਣਗੇ ਪਰ ਇਹਦਾ ਹੱਲ ਦੱਸੋ ਕੋਈ ਤਾਂ ਫਿਰ ਉਹਨਾਂ ਨੇ ਇਹ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੁਤੰਤਰ ਮੁੱਦੇ ਨੇ ਉਹਨਾਂ ਦਾ ਸਟੇਟਸ ਕੋਈ ਦੇ ਰੋ ਕੋਈ ਵੀ ਐਮ ਵੀ ਨਹੀਂ ਛੇੜਨੀ ਕੋਈ ਉਹਦੇ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ ਕੋਈ ਜੁਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ ਚੋਣਾ ਕਰਾ ਦਿਓ ਮੈਂ ਫਿਰ ਚੋਣਾ ਕਰਾ ਦਿਓ 99 ਮੈਂਬਰ ਉਹਦੇ ਹੁੰਦੇ ਨੇ ਚੋਣਾ ਕਰਾ ਦਿਓ ਸਾਡਾ ਇੰਨੀ ਲੇਗਸੀ ਐ ਇੰਨਾ ਵਿਰਸਾ ਹੈ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨਹੀਂ ਉਸ ਹੋਸਟਲ ਦੇ ਕਮਰੇ ਦੇ ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜਦਾ ਰਿਹਾ ਇੰਨਾ ਜੁੜੇ ਹੋਇਆ ਸੀ ਉਸ ਯੂਨੀਵਰਸਿਟੀ ਨਾਲ ਆਪਣੇ ਆਪ ਹੀ ਨਿਕਲੇ ਨੇ ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵੜੋ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਕੁਰਸੀ ਥੱਲੇ ਲਾ ਗਈ ਕੁਰਸੀ ਉੱਪਰ ਲਾ ਗਈ ਤੇ ਤੁਸੀਂ ਆਹਦਾ ਪੇ ਭੁਗਤੋ ਫਿਰ ਉਹ ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੇਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ ਨਹੀਂ ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੀ ਉਹ ਜੋ ਡੀਸਿਲਟਿੰਗ ਕਰਨ ਵਾਲੀ ਹੈ ਗਾਰ ਕੱਢਣੀ ਪੈਣੀ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕੈਪੈਸਟੀ ਘੱਟ ਗਈ ਥੈਨ ਇਹ ਉਹ ਤੇ ਖਰਚਾ ਬਹੁਤ ਆਊਗਾ ਤੁਸੀਂ ਕਰੋਗਲ 40 ਟੀਟਾ ਕਿ ਮੈਂ ਕਿਹਾ ਇਸ ਹੌਂਦਾ BBMB ਦੇਖੋ 40% ਖਰਚਾ BBMB ਦਾ ਪੰਜਾਬ ਦਿੰਦਾ ਹੈ ਤੇ BBMB ਸਾਡੇ ਪੰਜਾਬ ਵਿਰੁੱਧ ਕੋਰਟ ਚ ਚਲੀ ਜਾਂਦੀ ਹੈ ਜਿਹੜਾ ਵਕੀਲ ਖਰਦੇ ਨੇ ਉਹਦਾ ਵੀ 40% ਪੰਜਾਬ ਦਿੰਦਾ ਫਿਰ ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ ਕਿਆ ਮਜ਼ਾਕ ਬਣਾਇਆ ਫਿਰ ਇਹ ਔਰ ਕਿਸੇ ਵੀ ਸਟੇਟ ਦੇ ਵਿੱਚ ਅੱਖ ਰੱਖਿਆ ਗੱਲ ਅਸੀਂ ਕਿਸੇ ਵੀ ਸਟੇਟ ਦੇ ਵਿੱਚ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੂਰੀਡਿਕਸ਼ਨ ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ BBMP ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ ਤੇ ਪੰਜਾਬ ਨਾਲ ਕਿਉਂ ਹੁੰਦਾ ਇਹਦਾ ਸੋ ਜਿੰਨੇ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ ਯਸ ਸਰ ਡੈਫਰ ਕਹਿੰਦੇ ਡੈਫਰ ਬੈਕ ਹੋ ਗਿਆ ਤੇ ਇਹ ਮੇਰਾ ਮਤਲਬ ਇਹ ਹੈ ਕਿ ਨਹੀਂ ਛਿੜਿਆ ਜਾਊਗਾ ਜੀ ਸਟੇਟਿਸ ਕੋ ਇੱਥੇ ਰੱਖਿਆ ਜਾਊਗਾ ਕੋਈ ਕਿਸੇ ਦਾ ਕੋਈ ਹਾਂ ਮੰਗਾ ਕਰਨ ਨੂੰ ਕਰ ਲੈਣ ਮੰਗਾ ਸਟੈਂਡਿੰਗ ਕਮੇਟੀ ਚ ਇੱਕ ਇੱਕ ਤੋਂ ਮਾਮਲੇ ਸਟੈਂਡਿੰਗ ਕਮੇਟੀ ਚ ਭੇਜੇ ਨੇ ਜੀ ਵੀ ਮੰਗਾ ਮੰਗਾ ਮੰਗ ਲੈਣ ਕੋਈ ਨਹੀਂ ਅਸੀਂ ਜਾਵਾਂਗੇ ਅਸੀਂ ਆਪਣਾ ਪੱਖ ਪੇਸ਼ ਕਰਦਾਂਗੇ ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ ਜਿਹੜੀ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ ਨਹਿਰ ਬਣਾ ਦਿਓ ਮੈਂ ਕਿਹਾ ਜੂਸ ਛੱਡੋਗੇ ਨਹਿਰ ਕਾਦੇ ਬਾਤੀ ਬਣੇ ਜੋ ਪਾਣੀ ਹੈ ਨਹੀਂ ਦੱਸੋ ਜੀ ਤੁਸੀਂ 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 ਬੰਦੂਕ ਖਰੀਦਣੋਂ ਕਰ ਤੋ ਜ਼ੈਨੀ ਕੀ ਕਰਨੀ ਹੈ ਤੁਹੀਂ ਫਿਰ ਸੋ ਇਸ ਕਰਕੇ ਬਿਲਕੁਲ ਹੱਸੂ ਹੀ ਨਹੀਂਆ ਤੇ ਬੇਤੁਕੀਆਂ ਮੰਗਾ ਨੇ ਪੰਜਾਬ ਬਿਲਕੁਲ ਡਿਨਾਈ ਕਰਦਾ ਹੈ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨ ਜਿੰਨਾ ਚਿਰ ਸਾਡੀ ਇੱਟ ਨਿਉਰ ਹੈ ਜਿੰਨੇ ਤੇ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਇਦਾਂ ਅਜਾਈ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ ਬਾਬਯੂ ਦੇਸ਼ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਔਨ ਹਿਊਮਨਿਟੇਰੀਅਨ ਗਰਾਉਂਡ ਕਿਤੇ ਨਹੀਂ ਲਿਖਿਆ ਹੋਇਆ ਚਲ ਕੋਈ ਨਹੀਂ ਯਾਰ ਭਾਈ ਕਿਹ ਨਹੀਂ ਇਹ ਦੀ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪੈ ਦਿਨਾ ਤੇ ਚਲ ਫਿਰ ਵੀ ਭਾਪ ਭਰਾ ਨੇ ਹੈਨਾ ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਗੱਲ ਹੋਈ ਹੈ ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ ਰਿਕਾਰਡ ਤੇ ਹੈ ਇਹ ਸਾਰਾ ਰਿਕਾਰਡ ਤੇ ਹੈ ਆ ਵੀ ਜਿਹੜਾ ਰਿਕਾਰਡ ਤੇ ਹੈ ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਇਆ ਜੋ ਸਾਡਾ ਪੰਜਾਬ ਦਾ ਜਵਾਬ ਹੈ ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ ਜੋ ਸਾਰਾ ਸੀਨੀਅਰ ਸੈਕਟਰੀ ਸਾਹਿਬ ਬੈਠੇ ਨੇ ਉਹ ਸਾਰਾ ਅਸੀਂ ਟੇਬਲ ਕਰਤਾ ਉੱਥੇ ਜਮ੍ਹਾਂ ਕਰਾ ਦਿੱਤਾ ਤੁਹਾਡਾ ਕੋਈ ਕੁਐਸਚਨ ਹੁੰਦਾ ਸਾਰਾ ਪੰਜਾਬ ਦੇ ਖਿਲਾਫ ਹੀ ਇਹਨਾਂ ਨੇ ਕਿਹਾ ਕਿ ਪੜ ਦੇ ਵਿੱਚ ਵੀ ਰਿਆ ਬਿਸ਼ਵਾਸ ਮਾਪਿਆਂ ਦੇ ਵਿੱਚ ਹਾਂਜੀ ਪੂਜਾਕ ਦੇ ਵਿੱਚ ਵੀ ਥਾ ਕੇ ਸਾਰਾ ਖਲਾਫ ਨਹੀਂ ਸਾਰੇ ਖਾਣ ਨੂੰ ਪਏ ਹੋਏ ਪੰਜਾਬ ਨੂੰ ਬਸ ਕੀ ਕਰੀਏ ਦੱਸੋ ਔਰ ਉੱਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਉਧਰ ਸਾਨੂੰ ਖਿਆਲ ਰੱਖਣਾ ਪੈਂਦਾ ਐਂਟੀ ਡਰੋਨ ਅਸੀਂ ਕਹੇ ਵੀ ਸਾਰੇ ਸਾਰੇ ਉੱਥੇ ਲਾ ਦਿਓ ਐਂਟੀ ਡਰੋਨ ਅੱਜ ਕੱਲ ਟੈਕਨੋਲੋਜੀ ਆਈ ਹੈ ਵੀ ਡਰੋਨ ਉੱਡਦੇ ਹੀ ਨਹੀਂ ਜੇ ਤੁਸੀਂ ਹੋਰ ਨਾ ਜੇ ਤੁਸੀਂ ਆਪਣੇ ਖਰਚੇ ਤੇ ਲਾਓ 1600 ਕਰੋੜ ਰੁਪਇਆ ਕਹਿੰਦੇ ਟੋਕਨ ਮੰਨੀ ਸੀ ਪਹਿਲੇ ਪਹਿਤਾ ਜੇ ਹੋਰ ਵੀ ਦੇਣੇ ਨੇ 1600 ਕੋਰ ਦਾ ਟੋਕਨ ਐ ਮੈਂ ਕਿਹਾ ਟੋਕਨ ਹੀ ਦੇ ਦੋ ਪਹਿਲਾਂ ਬਾਅਦ ਚ ਕਰਾਂਗੇ ਗਵਨਨ ਸਾਹਿਬ ਬੈਠੇ ਸੀ ਮੈਂ ਕਹਿੰਦਾ ਗਵਨਨ ਸਾਹਿਬ ਨੇ ਟੋਕਨ ਮੈਨੂੰ ਕਿਹਾ ਸੀ ਸੋ ਇਹ ਤਾਂ ਮਤਲਬ ਛੋਟੇ ਛੋਟੇ ਬੱਚਾ ਵੀ ਕਹਿ ਸਕਦਾ ਯਾਰ ਤਾਂ ਥੱਕਾ ਮਰ ਤੱਕ ਕਾਸੀ ਨਹੀਂ ਹੋਣੀ ਦੀ ਮਣੀ ਸੋ ਸੀ ਪ੍ਰੋਪਰ ਤਰੀਕੇ ਨਾਲ ਜਵਾਬ ਦਿੱਤੇ ਨੇ ਔਰ ਇਹ ਇੱਕ ਦੁੱਖ ਦੀ ਗੱਲ ਇਹ ਹੈ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ ਕਾਲੀਰਾਲ ਤੇ ਸਿਕੋਂ ਕਾਂਗਰਸੀ ਗਵਰਨਮੈਂਟਾਂ ਮਿਲਦੇ ਆ ਕਿਤੇ ਨਹੀਂ ਮਿਸਨੂਆ ਕਾਂਗਰਸ ਗਵਰਨਮੈਂਟ ਨੇ ਕਹਤਾ ਸੀ ਆ ਸਾਨੂੰ ਕਾਲੀ ਗਵਰਨਮੈਂਟ ਬੁਲਾਇਆਗੇ ਕਹਤਾ ਸੀ ਈਵਨ ਯੂਨੀਵਰਸਿਟੀ ਦੇ ਬੰਨ ਨੇ ਕਿ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਸਤੇ ਸਹਿਮਤੀ ਦਿੱਤੀ ਸੀ ਕੇਂਦਰੀਕਰਨ ਕਰ ਦੋ ਬਾਅਦ ਵਾਪਸ ਲੱਭ ਮੈਂ ਕਿ ਜੀ ਉਹ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ ਤੇ ਬਜ਼ੁਰਗ ਗਲਤੀਆਂ ਕਰਕੇ ਹੁਣ ਅਸੀਂ ਥੋੜੀ ਕਰਾਂਗੇ ਸਾਡੇ ਕੋਲੇ ਵੀ ਸੁਪਰੀਮ ਕੋਰਟ ਹੈ ਉਹ ਵੀ ਸੁਪਰੀਮ ਕੋਰਟ ਸਾਡੇ ਕੋਲ ਹੈ ਉਹ ਵੀ ਵਕੀਲ ਸਾਡੇ ਕੋਲ ਨੇ ਉਹ ਵੀ ਜੱਜ ਸਾਡੇ ਵੀ ਹੱਕ ਚ ਪਹੁੰਚ ਸਕਦੇ ਨੇ ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ ਚ ਵੀ ਗਏ ਹੋਏ ਨੇ ਆਰਡੀਐਫ ਦੇ ਪੈਸੇ ਵਾਰੀ ਸੁਪਰੀਮ ਕੋਰਟ ਚ ਗਏ ਹਨ ਮਨ ਸਾਡੇ ਹੱਕ ਵੀ ਸਾਨੂੰ ਵਕੀਲ ਕਰਕੇ ਮੰਗਣੇ ਪੈਂਦੇ ਨੇ